NEWS P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਥਾਣਾ ਸਾਦਿਕ ਦੀ ਪੁਲਿਸ ਨੇ ਚੋਰੀ ਦੇ ਇੱਕ ਮੋਟਰਸਾਈਕਲ ਤੇ ਇੱਕ ਮੋਟਰ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪਿਛਲੇ ਦਿਨੀ ਪਿੰਡ ਪਿੰਡੀ ਬਲੋਚਾਂ ਦੇ ਖੇਤਾਂ ਦੇ ਵਿੱਚੋਂ ਚਾਰ ਮੋਟਰਾਂ ਚੋਰੀ ਹੋਈਆਂ ਸਨ। ਕਿਸਾਨਾਂ ਵੱਲੋਂ ਸ਼ੱਕ ਦੇ ਆਧਾਰ ਤੇ ਚੋਰਾਂ ਦੀ ਜਿਹੜੀ ਪੈੜ ਨੱਪੀ ਜਾ ਰਹੀ ਸੀ। ਅਖੀਰ ਪੁਲਿਸ ਦੀ ਮਦਦ ਨਾਲ ਦੋ ਨੌਜਵਾਨਾਂ ਨੂੰ ਇੱਕ ਮੋਟਰ ਸਮੇਤ ਕਾਬੂ ਕੀਤਾ। ਹੋਰ ਗੱਲਬਾਤ ਕਰਦੇ ਹਾਂ ਥਾਣਾ ਸਾਦਿਕ ਦੇ ਮੁਖੀ ਅਮਰਿੰਦਰ ਸਿੰਘ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਤਾਜਪ੍ਰੀਤ ਸੋਨੀ ਦੀ ਰਿਪੋਰਟ। ਹਾਂਜੀ ਸਰ, ਜਿਹੜਾ ਇਹ ਮੋਟਰਾਂ ਚੋਰੀ ਦੇ ਤੇ ਮੋਟਰਸਾਈਕਲ ਚੋਰੀ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ, ਉਹਦੇ ਬਾਰੇ ਜਾਣਕਾਰੀ ਦੇ ਦਿਓ ਜੀ।
ਇਹਦੀ ਐਫ ਆਈ ਆਰ ਨੰਬਰ ਨਾ ਚੁਰਾਸੀ ਹੈ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਥਾਣਾ ਸਾਦਿਕ ਤੇ ਰਜਿਸਟਰ ਕੀਤੀ ਹੈ। ਇਹ ਅ, ਮੁਕੱਦਮਾ ਰਜਿਸਟਰ ਕੀਤਾ ਬਰਬਿਆਨ ਕੁਲਦੀਪ ਸਿੰਘ ਪੁੱਤਰ ਕੌਰ ਸਿੰਘ ਹੈ, ਪਿੰਡੀ ਬਲੋਚਾਂ ਦੇ। ਉਹਨਾਂ ਦੇ ਪਿੰਡ ਤੋਂ ਕੁਝ ਦਿਨ ਪਹਿਲਾਂ ਮੋਟਰਾਂ ਲੱਥੀਆਂ ਸੀਗੀਆਂ ਤੇ ਉਹ ਆਪਣੇ ਪੱਧਰ ਤੇ ਭਾਲ ਕਰ ਰਹੇ ਸੀਗੇ। ਉਹਨਾਂ ਨੂੰ ਅ, ਬੰਦੇ ਬੰਦੇ ਬਾਰੇ ਪ- ਸ਼ੱਕ ਪਿਆ, ਟਰੇਸ ਕੀਤਾ, ਸਾਡੇ ਤੱਕ ਉਹਨਾਂ ਨੇ ਇਨਫੋਰਮ ਕੀਤਾ। ਅਸੀਂ ਐਫ ਆਈ ਆਰ ਰਜਿਸਟਰ ਕਰਕੇ ਰੇਡ ਕੀਤੀ।
ਹਾਂਜੀ।
ਰੇਡ ਕਰਨ ਤੇ ਇੱਕ ਮੋਟਰਸਾਈਕਲ ਇਹਨਾਂ ਦੇ ਕੋਲੋਂ ਜਿਹੜਾ ਅ, ਚੋਰੀ ਦਾ ਲੱਗਦਾ, ਬਿਨਾਂ ਨੰਬਰੀ ਮੋਟਰਸਾਈਕਲ ਹੈ, ਪਹਿਲੀ ਮੁੱਢਲੀ ਪੁੱਛਗਿੱਛ 'ਚ ਚੋਰੀ ਦਾ ਹੋਣਾ ਪਾਇਆ ਗਿਆ।
ਠੀਕ ਹੈ ਜੀ।
ਤੇ ਇੱਕ ਮੋਟਰ ਜਿਹੜੀ ਹੈ ਉਹ ਬਰਾਮਦ ਕਰ ਲਈ ਗਈ ਹੈ। ਇਹਨਾਂ ਦੇ ਇਹਨਾਂ ਨੂੰ ਕੱਲ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀਗਾ। ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਸੀਗਾ। ਰਿਮਾਂਡ ਦੇ ਦੌਰਾਨ ਅ, ਪੁੱਛਗਿੱਛ ਤੋਂ ਜਿਹੜੇ ਵਿਅਕਤੀ ਨੂੰ ਅੱਗੇ ਕਬਾੜੀਏ ਨੂੰ ਇਹਨਾਂ ਨੇ ਮੋਟਰਾਂ ਵੇਚੀਆਂ ਸੀਗੀਆਂ, ਉਹ ਟਰੇਸ ਆਊਟ ਹੋ ਗਿਆ। ਹੁਣ ਉਹਦੇ ਖਿਲਾਫ ਟੀਮ ਬਣਾ ਕੇ ਭੇਜੀ ਹੋਈ ਹੈ, ਉਹ ਜਲਦੀ ਉਹਦੇ ਤੋਂ ਰਿਕਵਰੀ ਜਿਹੜੀ ਕਰਵਾ ਲਾ।
ਪਹਿਲੇ ਹੀ ਹੈ ਜੀ।
ਇੱਕ ਵਿਅਕਤੀ ਜਿਹੜਾ ਹੈ, ਗੁਰਸੇਵਕ ਸਿੰਘ ਹੈ, ਇਹਦੇ ਅ, ਗੁਰਮੇਜ ਸਿੰਘ ਹੈ, ਪੰਜਾਹ ਸਾਲ ਦੇ ਕਰੀਬ ਉਮਰ ਹੈ, ਅਹਿਮਦ ਢੰਡੀ ਦਾ। ਇਹਦੇ ਖਿਲਾਫ ਦੋ ਮੁਕੱਦਮੇ ਪਹਿਲਾਂ ਦਰਜ ਹੈਗੇ।
ਠੀਕ ਹੈ ਸਰ।